ਲੋ ਜੀ, ਇਹ ਇੱਦਾਂ ਦੇ ਕੱਚੇ ਅੰਬ ਹੁੰਦੇ ਆ ਜੀ। ਇਹ ਲੈ ਕੇ ਪਤੀਲੀ ਵਿੱਚ ਉਬਾਲ ਕੇ ਤਾਂ ਇਹਨਾਂ ਦਾ ਬੋਆੰਜੀ ਬਣਦਾ ਜੀ। ਬਿਲਕੁਲ ਕੱਚੇ ਅੰਬ ਹੈ ਜੀ, ਤੁਸੀਂ ਜਿੰਨੇ ਮਰਜ਼ੀ ਪਾ ਸਕਦੇ ਹੋ। ਇਹ ਦੇਖੋ ਜੀ, ਮੇਰੇ ਕੋਲ ਬਹੁਤ ਸਾਰੇ ਅੰਬ ਹੈ ਜੀ। ਲੋ ਜੀ, ਇਹ ਕੱਚੇ ਅੰਬ ਜੋ ਹੈ, ਇਹ ਪਾਣੀ ਵਿੱਚ ਉਬਾਲ ਲਏ। ਇਹ ਧਨੀਆ ਰੱਖਿਆ ਹੋਇਆ ਹੈ ਜੀ ਨਾਲ ਵਿੱਚ ਪਾਣੇ ਨੂੰ। ਇਹ ਕੱਚੇ ਅੰਬ ਉਬਾਲ ਕੇ ਉਹਨਾਂ ਨੂੰ ਇੱਦਾਂ ਛਿੱਲ ਲੈਣਾ ਜੀ। ਇੱਕ ਬਰਤਨ ਵਿੱਚ ਉਹਨਾਂ ਦਾ ਰਸ ਕੱਢ ਲੈਣਾ ਜੀ, ਇੱਦਾਂ ਛਿੱਲ ਕੇ। ਇਹ ਕੱਚੇ ਅੰਬ ਜਦ ਬਿਲਕੁਲ ਗਰਮ ਪਾਣੀ ਵਿੱਚ ਪਾ ਲੈਣੇ ਤੁਸੀਂ ਧੋ ਧੂ ਕੇ, ਫਿਰ ਉਹਨਾਂ ਨੂੰ ਉਬਾਲ ਲੈਣਾ ਚੰਗੀ ਤਰ੍ਹਾਂ। ਜਦੋਂ ਉਬਲ ਜਾਵੇ ਤਾਂ ਫਿਰ ਇੱਦਾਂ ਛਿੱਲ ਕੇ ਉਹਨਾਂ ਨੂੰ ਇੱਕ ਬਰਤਨ ਵਿੱਚ ਕੱਢ ਲੈਣਾ ਉਹਨਾਂ ਨੂੰ, ਤਾਂ ਕਿ ਉਹ ਰਸ ਅੰਬਾਂ ਦਾ ਬਰਤਨ ਵਿੱਚ ਆ ਸਕੇ। ਬਿਲਕੁਲ ਨਿਚੋੜ ਲੈਣਾ ਉਹਨਾਂ ਨੂੰ ਪਹਿਲਾਂ ਗੁਠਲੀ ਸਮੇਤ। ਇਹ ਦੇਖੋ, ਇਹ ਪੂਰਾ ਇੱਦਾਂ ਛਿੱਲ ਕੇ ਗੁਠਲੀ ਸਮੇਤ ਰਸ ਕੱਢ ਲੈਣਾ। ਇੱਦਾਂ ਇਹ ਇਸਦਾ ਇਹ ਘੋਲ ਤਿਆਰ ਕਰ ਲੈਣਾ ਜੀ।
ਪੱਕੇ ਅੰਬ ਹੈ।
ਪੱਕੇ ਨਹੀਂ, ਇੱਕ ਇੱਕ ਕਰਕੇ ਸਾਰੇ ਅੰਬ ਤਿਆਰ ਕਰ ਲੈਣੇ ਜੀ। ਇਸ ਘੋਲ ਵਿੱਚ ਪਾਉਣ ਵਾਸਤੇ ਸ਼ੱਕਰ ਰੱਖ ਲੈਣੀ, ਧਨੀਆ ਰੱਖ ਲੈਣਾ ਜੀ। ਜੋ ਤੜਕੇ ਦਾ ਸਮਾਨ ਹੈ ਆਪਨੇ, ਉਹ ਵੀ ਰੱਖ ਲੈਣਾ ਜੀ ਤਿਆਰ ਕਰਕੇ, ਪਿਆਜ਼ ਕੱਟ ਕੇ, ਜਿੱਦਾਂ ਵੀ ਆਪ ਸਬਜ਼ੀ ਨੂੰ ਤੁਸੀਂ ਤੜਕਾ ਲਗਾਉਂਦੇ ਆ ਨਾ, ਇੱਦਾਂ ਦਾ ਸਾਰਾ ਹੀ ਸਮਾਨ ਰੱਖਣਾ ਜੀ। ਜਦੋਂ ਇੱਦਾਂ ਦਾ ਘੋਲ ਤਿਆਰ ਹੋ ਜਾਵੇ ਜੀ ਪੂਰਾ ਹੀ, ਉਸ ਤੋਂ ਬਾਅਦ ਇਸ ਨੂੰ ਤੁਸੀਂ ਤੜਕੇ ਨੂੰ ਤਿਆਰ ਕਰਕੇ ਰੱਖ ਲੈਣਾ। ਫਿਰ ਦੇਖੋ ਜੀ, ਇਸ ਵਿੱਚ ਸ਼ੱਕਰ ਵੀ ਪਾਤੀ ਸਵਾਦ ਅਨੁਸਾਰ, ਕਿਉਂਕਿ ਇਹ ਅੰਬ ਹੁੰਦੇ ਨਾ, ਇਹ ਮਿੱਠੇ ਨਹੀਂ ਹੈ। ਕੱਚੇ ਅੰਬ ਦੇ ਥੋੜ੍ਹੇ ਬਹੁਤੇ ਕੜਵੇ ਹੋ ਸਕਦੇ ਹੈ, ਪਰ ਉਹਨਾਂ ਨੂੰ ਮਿੱਠਾ ਕਰਨ ਵਾਸਤੇ ਸ਼ੱਕਰ ਪਾ ਦਿੱਤੀ ਹੈ ਵਿੱਚ ਸਵਾਦ ਅਨੁਸਾਰ। ਸ਼ੱਕਰ ਪਾ ਦੇਣੀ ਆ, ਗੁੜ ਪਾ ਸਕਦੇ ਤੁਸੀਂ, ਚੀਨੀ ਵੀ ਪਾ ਸਕਦੇ ਆ ਪਾਣੇ ਨੂੰ ਮਿੱਠੀ ਚੀਜ਼, ਪਰ ਆਪਾਂ ਨੇ ਸ਼ੱਕਰ ਲੈ ਕੇ ਇਹਦੇ ਵਿੱਚ ਪਾ ਦਿੱਤੀ ਹੈ। ਹਿਲਾ ਦਿੱਤਾ ਇਹਨੂੰ ਕੜਛੀ ਨਾਲ ਇਹਨੂੰ। ਸਵਾਦ ਅਨੁਸਾਰ ਥੋੜ੍ਹਾ ਜਿਹਾ ਨਮਕ ਮਿਰਚ ਵੀ ਪਾ ਸਕਦੇ ਆ, ਹਰੀ ਮਿਰਚ ਪਾ ਸਕਦੇ ਆ, ਲਾਲ ਵੀ ਪਾ ਸਕਦੇ ਆ, ਪਾਣੇ ਨੂੰ ਕਿਆ ਹੈ। ਪਰ ਉਸ ਤੋਂ ਬਾਅਦ ਜੋ ਤੁਸੀਂ ਤੜਕਾ ਲਗਾਉਂਦੇ ਸਬਜ਼ੀ ਵਾਸਤੇ, ਇਹ ਤੜਕਾ ਲਗਾ ਕੇ ਇਸ ਵਿੱਚ ਪਾ ਸਕਦੇ ਨੇ। ਇਹ ਦੇਖੋ ਜੀ, ਇਹ ਬਿਲਕੁਲ ਹੁਣ ਇਹ ਪੂਰਾ ਬੋਆੰਜੀ ਤਿਆਰ ਹੈ ਜੀ।
ਅੰਬਾਂ ਦਾ ਬੋਆੰਜੀ, ਆਪਾਂ ਇਹਨੂੰ ਅੰਬ ਦੀ ਸਬਜ਼ੀ ਵੀ ਕਹਿ ਸਕਦੇ ਹਾਂ। ਕਣਕ ਦੀ ਰੋਟੀ ਨਾਲ ਖਾ ਸਕਦੇ ਨੇ, ਮੱਕੀ ਨਾਲ ਵੀ ਖਾ ਸਕਦੇ ਹਾਂ। ਪਰ ਅੱਜ ਕੱਲ੍ਹ ਫੁਲਕੇ ਜ਼ਿਆਦਾ ਹੁੰਦੇ ਨਾ ਗਰਮੀਆਂ ਵਿੱਚ, ਕਣਕ ਦੀ ਰੋਟੀ ਹੁੰਦੀ, ਉਹਦੇ ਨਾਲ ਖਾਇਆ ਜਾਂਦਾ ਜ਼ਿਆਦਾਤਰ। ਇਸ ਦੇ ਵਿੱਚ ਅਜਵਾਇਣ ਵੀ ਪਾ ਲੈਣੀ ਥੋੜ੍ਹੀ ਜਿਹੀ, ਮਤਲਬ ਇੱਕ ਦੋ ਚਮਚੇ ਪਾ ਲੈਣੇ ਨੇ, ਤਾਂ ਕਿ ਇਹਦਾ ਟੇਸਟ ਬਹੁਤ ਅੱਛਾ ਹੋ ਜਾਵੇ।
अब ये रेसिपी बन के तैयार है।
ਦੇਖੋ ਮਸਾਲੇ ਪਾ ਕੇ ਤਿਆਰ ਹੋ ਗਿਆ ਜੀ।
सब कुछ है।
ਬਿਲਕੁਲ। ਇਸ ਨੂੰ ਮਿਲਾ ਕੇ ਆਪਾਂ ਨੇ ਹੁਣ ਇਹ ਇੱਕ ਥਾਲੀ ਵਿੱਚ ਪਾ ਲਿੱਤਾ ਹੈ ਅਤੇ ਬੜਾ ਹੀ ਟੇਸਟੀ ਹੈ ਜੀ। ਕਣਕ ਦੇ ਫੁਲਕਿਆਂ ਨਾਲ ਖਾਣ ਵਿੱਚ ਬੜਾ ਹੀ ਸਵਾਦ ਲੱਗਦਾ ਜੀ। ਇਸ ਨੂੰ ਆਪਾਂ ਪੀ ਵੀ ਸਕਦੇ ਨੇ ਕਿਸੇ ਬਰਤਨ ਵਿੱਚ ਲੈ ਕੇ, ਕੱਪ ਜਾਂ ਗਲਾਸ ਵਿੱਚ ਲੈ ਕੇ। ਮੈਂ ਤਾਂ ਇਸ ਨੂੰ ਫੁਲਕਿਆਂ ਨਾਲ ਖਾ ਰਿਹਾ ਨਾ, ਕਣਕ ਦੀ ਰੋਟੀ ਨਾਲ, ਬੜਾ ਹੀ ਸਵਾਦ ਲੱਗਦਾ ਜੀ। ਤੁਸੀਂ ਵੀ ਇੱਦਾਂ ਦੀ ਰੈਸਪੀ ਖਾ ਕੇ ਦੇਖਿਓ।